ਨਾਨਮੁੱਲ ਤੇ ਮੈਂ ਭਾਜੀ 2006 ਦੇ ਵਿੱਚ ਕੀਤਾ ਸੀ ਸਟਾਰਟ ਨਸ਼ਾ ਤੇ ਹੁਣ ਤੱਕ ਕਰ ਭਾਜੀ ਮੈਂ ਬਹੁਤ ਜ਼ਿਆਦਾ ਹੀ ਪੈਸੇ ਤੇਲੇ ਪ੍ਰਾਪਰਟੀ ਵਗੈਰਾ ਸੋਨਾ ਬੜਾ ਕੁਝ ਜਾਰ ਚੁੱਕਿਆ ਭਾਜੀ ਤੇ ਹੁਣ ਭਾਜੀ ਐਂਡ ਹੋ ਗਿਆ ਦਾ ਹੁਣ ਹੁਣੇ ਮੰਨ ਕਰਦਾ ਪਿਆ ਹੁਣ ਕੀ ਰਹਿ ਹੀ ਨਹੀਂ ਕੁਝ ਗਿਆ ਤੇ ਹੁਣ ਕੀ ਕਰਾਂਗਾ ਮੈਂ ਜਾਂ ਚੋਰੀ ਜਗਾਰੀ ਕਰਾਂਗਾ ਤੇ ਜਾਂ ਕੋਈ ਖੋ ਮਰੀ ਕਰਾਂਗਾ ਭਾਜੀ ਬਹੁਤ ਹੀ ਤੁਨ ਮੈਂ ਗਿੰਤੀ ਚੈ ਨਹੀਂ ਮੈਂ ਤੁਹਾਨੂੰ ਕੀ ਦੱਸਾਂ ਮੇਰੇ ਘਰ ਦੇ ਗਾਉ ਜੇ ਘਟੋ ਘਟ ਵੀ 60-60 ਲੱਖ ਰੁਪਇਆ ਪਿਆ ਸੀ ਉਹ ਝੜਤਾ ਮਕਾਨ ਮਕੂਨ ਹੀ ਉਹ ਵੀ ਵੇਚ ਘਤੇ ਆ ਮੇਰੇ ਨਾ ਹੀ ਸਾਰੇ ਉਹ ਵੀ ਵੇਚ ਘਤੇ ਆ ਤੇ ਹੁਣ ਰਹਿ ਗਿਆ ਦੋ ਤਿੰਨ ਰਹਿ ਗਈਆਂ ਹੁਣ ਮਨ ਨਹੀਂ ਵਾਜ ਦਿੰਦਾ ਕਿ ਜੇ ਉਹ ਵੀ ਵੇਚ ਦਿੱਤੇ ਤੇ ਫਿਰ ਤੂੰ ਸੜਕ ਤੇ ਆ ਜਾਏਗਾ ਫਿਰ ਤੇ ਕੋਈ ਫਾਇਦਾ ਹੀ ਨਹੀਂ ਹੈ ਫਿਰ ਤੇ ਭੀਗ ਮੰਗਣ ਵਾਲਾ ਸਿਸਟਮ ਹੈ ਨਾ ਤੇ ਮੁੰਮੇਰਾ ਮਾ ਨਾ ਕਰਦਾ ਕਿ ਨਸ਼ਾ ਛੱਡ ਕੇ ਆਪਣੀ ਵਧੀਆ ਜ਼ਿੰਦਗੀ ਕਿਉਂਕਿ ਇਹ ਤੇ ਮੇਰੀ ਉਮਰ ਵੀ ਕੁਛ ਨਹੀਂ ਹੈ 22 23 24 ਸਾਲ ਉਮਰ ਆ ਤੇ ਛੱਡ ਕੇ ਆਪਣਾ ਮੈਰਿਜ ਮੁਰੀ ਕਰਾਈਏ ਵਿਆਹ ਵਿਊ ਕਰਾਈਏ ਆਪਣੇ ਬੱਚੇ ਵਗੈਰਾ ਆਪਣੀ ਫੈਮਿਲੀ ਵਗੈਰਾ ਦੇ ਵਿੱਚ ਬਿਜ਼ੀ ਰਹੀਏ ਇੱਥੇ ਮੈਂ 7 ਤਰੀਕ ਦਾ ਆਇਆ ਦਾ ਇਹ ਤੇ ਇੱਥੇ ਸਰਬੋਤ ਹੀ ਵਧੀਆ ਹੋ ਰਿਹਾ ਹੈ ਬਹੁਤ ਹੀ ਮਤਲਬ ਕਿ ਬਹੁਤ ਵਧੀਆ ਟਰੀਟ ਕਰਦੇ ਆ ਇੱਥੇ ਸਵੇਰੇ 7 ਵੇ ਉੱਡਦੇ ਆ ਰੋਟੀ ਵਗੈਰਾ ਚਾਹ ਵਗੈਰਾ ਮਿਲਦੀ ਹੈ ਪਹਿਲਾਂ ਚਾਹ ਮਿਲਦੀ ਹੈ ਅੱਗ ਮਿਲਦੇ ਆ ਰੋਟੀ ਮਤਲਬ ਸਰਕਾਰ ਵੱਲੋਂ ਬਹੁਤ ਹੀ ਵਧੀਆ ਆ ਰਹੀ ਹੈ ਜਿੱਦਾਂ ਆਪਾਂ ਸਰਕਾਰੀ ਹਸਪਤਾਲ ਕਹਿ ਦਿੰਦੇ ਕਹਿ ਦਿੰਦੇ ਆ ਕਿ ਸੈਂਟਰ ਆ ਸਰਕਾਰੀ ਕਿ ਰੋਟੀ ਨਹੀਂ ਵਧੀਆ ਹੁੰਦੀ ਇੱਥੇ ਪਰ ਉਹ ਸਿਸਟਮ ਨਹੀਂ ਐ ਇੱਥੇ ਹੈ ਸਰਕਾਰੀ ਐ ਬਹੁਤ ਵਧੀਆ ਰੋਟੀ ਪਾਣੀ ਮਿਲਦਾ ਹੈ ਕਾਉਂਸਲਿੰਗ ਬਹੁਤ ਵਧੀਆ ਕਰਦੇ ਆ ਸਵੇਰੇ ਡੋਲੀ ਮੈਮ ਆਉਂਦੇ ਇੱਥੇ ਯੋਗਾ ਕਰਾਂਦੇ ਆ ਤੇ ਬਹੁਤ ਵਧੀਆ ਨੂਟਰੀਟ ਕਰਦੇ ਆ ਬੜੀਆਂ ਜਗ੍ਹਾ ਗਿਆ ਸਰ ਅਮਰ ਸਰ ਦੇ ਵਿੱਚ ਬਹੁਤ ਜਗ੍ਹਾ ਮਕਬੂਲ ਪੂਰਾ ਹੈ ਗੁਜਰਪੁਰਾ ਅਗਵਾਲ ਮੰਡੀ ਆ ਬੜੇ ਗਾੜੀ ਆ ਅੰਬਰ ਸਰ ਤੇ ਸਰ ਪੰਜਾਬ ਚ ਨਸ਼ਾ ਖਤਮ ਕਦੀ ਨਹੀਂ ਹੋ ਸਕਦਾ ਇਹ ਇਹ ਆਪਾਂ ਹੀ ਖਤਮ ਕਰਾਂਗੇ ਤੇ ਹੋ ਸਕਦਾ ਇਹ ਜੇ ਆਪਾਂ ਖਤਮ ਨਹੀਂ ਕਰਾਂਗੇ ਤੇ ਫਿਰ ਕਦੀ ਨਹੀਂ ਹੋ ਸਕਦਾ ਇਹ ਆਪਾਂ ਇੱਕ ਇੱਕ ਕਰਕੇ ਜੇ ਮੈਂ ਇਸ ਖਤਮ ਕਰਾਂਗਾ ਜੇ ਅੱਜ ਮੈਂ ਛੱਡਾਂਗਾ ਕੱਲ ਨੂੰ ਮੇਰੇ ਵੱਲ ਵੇਕੇ ਹੋਰ ਕੋਈ ਆਊਗਾ ਹੋਰ ਕੋਈ ਛੱਡੂਗਾ ਇਹ ਕਰਕੇ ਅੱਧਾ ਸਰ ਛੱਡਾ ਜਾਊਗਾ ਅੱਧਾ ਸਰ ਨਹੀਂ ਕਦੀ ਨਹੀਂ ਬੰਦ ਹੋ ਸਕਦਾ ਇਹ ਸਰ ਆਹੀ ਅਪੀਲ ਆ ਕਿ ਮੇਰੇ ਜਿਹੜੇ ਵੀਰ ਭਰਾ ਜਿਹੜੇ ਨਸ਼ਾ ਕਰਦੇ ਆ ਕੁਛ ਵੀ ਨਹੀਂ ਆਇਆ ਤੇ ਸਭ ਜ਼ਿੰਦਗੀ ਬਰਬਾਦ ਹੈ ਜਿੰਨਾ ਮਰਜੀ ਕਰ ਲੋ ਨਸ਼ਾ ਇਹ ਕਦੀ ਵੀ ਤੁਹਾਡਾ ਢਿੱਡ ਨਹੀਂ ਭਰਨਾ ਇਹ ਦੇਸੀ ਘਿਓ ਤੇ ਆ ਨਹੀਂ ਜਿਹੜਾ ਤੀ ਖਾ ਖਾ ਕੇ ਤੇ ਤਗੜੇ ਹੋਈ ਜੋਗੇ ਇਹ ਜਿੰਨਾ ਕਰੀ ਜੋਗੇ ਉਹਨਾਂ ਤੇ ਮੋਦ ਦੇ ਵਿੱਚ ਡਿਗੀ ਜੋਗੇ ਖੂ ਦੇ ਵਿੱਚ ਤੇ ਇਹਦਾ ਮਤਲਬ ਸਰ ਮੇਰੇ ਹਿਸਾਬ ਦੇ ਨਾਲ ਨਹੀਂ ਕਰਨਾ ਚਾਹੀਦਾ ਹੁਣ ਤਾਂ ਕਰ ਜਿੰਨੇ ਜਿੰਨੇ ਕਈ ਕਈ ਜਾਣੇ ਆ ਜਿਨ੍ਹਾਂ ਨੇ ਬੜਾ ਕੁਛ ਝਾੜ ਦਿੱਤਾ ਹਾਏ ਵੀ ਅਕਲ ਨਾ ਹੋਵੇ ਤੇ ਬਹੁਤ ਗਲਤ ਗੱਲ ਹੈ